ਮੁੱਲਾਂਪੁਰ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ। ਆਏ ਦਿਨ ਕਿਤੇ ਨਾ ਕਿਤੇ ਚੋਰਾਂ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੁੱਲਾਂਪੁਰ ਦੇ ਰੈਕਰ ਰੋਡ ਤੇ ਸਥਿਤ ਗੁਰਪ੍ਰੀਤ ਗਾਰਮੈਂਟ ਦੀ ਦੁਕਾਨ ਤੋਂ, ਜਿੱਥੋਂ ਚੋਰਾਂ ਵੱਲੋਂ ਆਪਣਾ ਹੱਥ ਸਾਫ਼ ਕੀਤਾ ਗਿਆ। ਇਸ ਮੌਕੇ ਤੇ ਦੁਕਾਨਦਾਰ ਨੇ, ਮਾਲਕ ਨੇ ਦੱਸਿਆ ਕਿ ਮੇਰੀ ਦੁਕਾਨ ਤੇ AC ਤਾਂ ਲੱਗਿਆ ਹੋਇਆ ਹੈ, ਪਰ ਚੋਰਾਂ ਵੱਲੋਂ ਉਹਨਾਂ ਦਾ ਕੰਪਰੈਸਰ ਲਾਹ ਕੇ ਫਰਾਰ ਹੋ ਗਏ ਹਨ। ਉਹਨਾਂ ਨੇ ਦੱਸਿਆ ਕਿ ਇਹ ਸਾਰੀ ਘਟਨਾ ਰਾਤ ਵੇਲੇ ਦੀ ਹੈ। ਉਹ ਲਗਾਤਾਰ CCTV footage ਖਦੇੜ ਰਹੇ ਹਨ ਕਿ ਉਹਨਾਂ ਨੂੰ ਕੋਈ ਸੂਹ ਮਿਲ ਸਕੇ। ਇਸ ਮੌਕੇ ਤੇ ਉਹਨਾਂ ਨੇ ਕਹਿਣਾ ਹੈ ਕਿ ਪੁਲਿਸ ਨੂੰ ਵੀ ਚਾਹੀਦਾ ਹੈ ਕਿ ਉਹ ਰਾਤ ਸਮੇਂ ਗਸ਼ਤ ਕਰਨ। ਗੱਲਬਾਤ ਕਰਦੇ ਹਾਂ ਦੁਕਾਨਦਾਰ ਦੇ ਮਾਲਕ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਾਹਦਾ ਕੰਮ ਕਾਰ ਹੈ ਜੀ ਆਪਣਾ?
ਮੇਰਾ ਗਾਰਮੈਂਟ ਦਾ ਸਟੋਰ ਹੈ ਜੀ।
ਕਿੱਥੇ ਆਪਣਾ ਸਟੋਰ ਜੀ ਇਹ?
ਇਹ ਰੈਕੋਰਡ ਰੋਡ ਪੁਲ ਪਾਰ ਕਰਕੇ ਹੈ ਜੀ।
ਠੀਕ ਹੈ ਜੀ। ਕੀ ਘਟਨਾ ਵਾਪਰੀ ਹੈ ਜੀ ਤੁਹਾਡੇ ਨਾਲ?
ਵੀਰ ਜੀ, ਮੈਂ ਨਾ AC ਦੀ ਸਰਵਿਸ ਕਰਾਉਣੀ ਸੀਗੀ। ਮੁੰਡਿਆਂ ਦਾ ਫੋਨ ਆਇਆ, ਕਹਿੰਦਾ ਵੀਰੇ ਅੱਜ ਛੁੱਟੀ ਆ ਸਾਨੂੰ, ਅਸੀਂ ਫ੍ਰੀ ਆ, ਵੀ ਸਰਵਿਸ ਕਰ ਦਈਏ। ਤੇ ਮੈਂ ਕਿਹਾ ਵੀ ਮੈਂ ਹਜੇ ਰੈਡੀ ਨਹੀਂ ਹੋਇਆਗਾ, ਤੇ ਮੈਂ ਕਿਹਾ ਵੀ ਆਉਣਾ ਮੈਂ ਦੁਕਾਨ ਤੇ। ਤੇ ਕਹਿੰਦਾ ਵੀਰੇ ਤੁਸੀਂ ਪਹੁੰਚੋ ਤੇ ਫਿਰ ਅਸੀਂ ਵੀ ਆਣਾ, ਆ ਕੇ ਮੈਨੂੰ ਫੋਨ ਕਰ ਦਿਓ। ਕੁਦਰਤੀ ਮੇਰੇ ਨਾਲੋਂ ਪਹਿਲਾਂ ਆ ਗਏ ਉਹ। ਉਹ ਕਹਿੰਦਾ ਵੀਰੇ ਵੀ ਅਸੀਂ ਆਏ ਸੀ, ਕੰਪਰੈਸ਼ਰ ਹੀ ਹੈ ਨਹੀਂਗਾ ਦੁਕਾਨ ਤੇ ਆਪਣੇ।
ਠੀਕ ਹੈ ਜੀ।
ਤੇ ਫਿਰ ਉਵੇਂ ਹੀ ਮੈਂ ਦਬਾ ਦਬ ਭੱਜ ਕੇ ਆ ਕੇ ਜਦ ਦੇਖਿਆ, ਉਹ ਤਾਰਾਂ ਉੱਥੋਂ ਕੱਟੀਆਂ ਹੋਈਆਂ ਨੇ, ਪਾਈਪਾਂ ਕੱਟੀਆਂ ਹੋਈਆਂ ਨੇ, ਕੰਪਰੈਸ਼ਰ ਹੈ ਨਹੀਂਗਾ ਉੱਥੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਘਟਨਾ ਕਦੋਂ ਦੀ ਹੈ ਜੀ?
ਇਹ ਰਾਤ ਦੀ ਹੋਈ ਹੈ ਜੀ। ਇਹ ਹੁਣ ਇੱਕ ਦੋ ਜਣਿਆਂ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਕੋਈ ਤੜਕੇ ਕਰਕੇ ਲੈ ਕੇ ਜਾਂਦੇ ਆ। ਆਹ ਮੈਂ ਗਰੁੱਪ ਦੇ ਵਿੱਚ ਪਾਇਆ ਸੀਗਾ ਲਿੰਕ।
ਠੀਕ ਹੈ ਜੀ।
ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਤੜਕੇ ਵੀ ਕਰਦੇ ਆ ਕੰਮ। ਹੁਣ ਰੱਬ ਜਾਣਦਾ ਜੀ, ਮੈਂ ਕੈਮਰੇ ਫਰੋਲਦਾ ਵਾਂ, ਫਿਰ ਉਹ ਚ ਪਤਾ ਲੱਗੂਗਾ।
ਠੀਕ ਹੈ ਜੀ। ਟੋਟਲ ਤੁਹਾਡਾ ਨੁਕਸਾਨ ਕਿੰਨੇ ਕੁ ਦਾ ਹੋ ਗਿਆ ਜੀ ਇਹ?
ਮੈਂ ਜੀ ਪੁੱਛਿਆ ਹੁਣ, ਉਹ ਕਹਿੰਦੇ ਜੀ ਇਕੱਲਾ ਕੰਪਰੈਸ਼ਰ ਤਾਂ ਮਿਲਦਾ ਨਹੀਂ ਹੈਗਾ, ਤੇ ਵੀ ਫੁੱਲ ਤੁਹਾਨੂੰ AC ਉਹ ਲਵਾਉਣਾ ਪੈਣਾ ਜੀ, ਘੱਟੋ ਘੱਟ 40-45 ਹਜ਼ਾਰ ਦਾ ਤਾਂ ਹੈਗਾ ਹੀ ਆ ਜੀ।
ਠੀਕ ਹੈ। ਜਿਹੜਾ ਤੁਹਾਡਾ AC ਲਗਾਇਆ ਹੋਇਆ ਸੀ, ਕਿੰਨਾ ਸਮਾਂ ਪੁਰਾਣਾ ਸੀਗਾ ਜੀ?
ਇਹ ਹੀ 1.5 ਸਾਲ ਹੋ ਗਿਆ ਇਹਨੂੰ ਲਵਾਏ ਨੂੰ।
ਠੀਕ ਹੈ ਸਰ।
ਹਾਂਜੀ, ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਕੰਮ ਕਰਦੇ ਆ ਜੀ, ਅਸੀਂ ਸੇਫ ਨਹੀਂ ਹੈਗੇ ਜੀ।
ਠੀਕ ਹੈ ਜੀ।
ਰੋਜ਼ ਹੀ ਹਨੇ ਘਟਨਾਵਾਂ ਹੁੰਦੀਆਂ ਵਾ, ਕਿਸੇ ਦਾ ਕੁਛ ਚੋਰੀ ਹੋ ਗਿਆ, ਕਿਸੇ ਦਾ ਕੁਛ ਚੋਰੀ ਹੋ ਗਿਆ, ਵੀ ਜਾਣੀ ਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ।
ਕੀ ਤੁਹਾਨੂੰ ਲੱਗਦਾ ਜੇਕਰ ਪੁਲਿਸ ਗਸ਼ਤ ਕਰਦੀ ਹੋਵੇ ਤਾਂ ਇਹ ਘਟਨਾਵਾਂ ਵਿੱਚ ਲਗਾਮ ਲੱਗਦੀ ਨਜ਼ਰ ਆਉਂਦੀ ਹੋਵੇ?
ਬਿਲਕੁਲ ਜੀ, ਬਿਲਕੁਲ। ਜਿਵੇਂ ਹੁਣ ਅੱਗੇ ਵੀ PCR ਵਾਲੇ ਮੋਟਰਸਾਈਕਲ ਤੇ ਫਿਰਦੇ ਹੁੰਦੇ ਸੀਗੇ, ਗੱਡੀ ਵੀ ਫਿਰਦੀ ਹੁੰਦੀ ਸੀਗੀ, ਲੋਕਾਂ ਦੇ ਮਨ ਦੇ ਵਿੱਚ ਡਰ ਹੁੰਦਾ ਸੀਗਾ। ਹੁਣ ਇਹੋ ਜਿਹਾ ਕੋਈ ਕਦੇ ਦੇਖਿਆ ਹੀ ਨਹੀਂ ਜੀ, ਕੋਈ PCR ਵਾਲਾ ਮੋਟਰਸਾਈਕਲ ਤੇ ਕਦੇ ਦੇਖਿਆ ਨਹੀਂਗਾ। ਠੀਕ ਆ ਨਾ ਜੀ? ਇਹ ਤਾਂ ਹੁਣ ਆਮ ਜਨਤਾ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਹੁਣ ਆਮ ਦੁਕਾਨਦਾਰ ਕਿੱਥੋਂ, ਹੁਣ ਤੁਸੀਂ ਆਪ ਹੀ ਦੇਖ ਲਓ ਮੌਸਮ ਕਿਹੋ ਜਿਹਾ ਚੱਲਦਾ, ਸਾਰੀ ਦਿਹਾੜੀ ਵਿਹਲੇ ਬੈਠੇ ਹੁੰਦੇ ਆ, 2-3 ਘੰਟੇ ਕੰਮ ਆ ਦੁਪਹਿਰ ਸ਼ਾਮ ਨੂੰ, ਤੇ ਉਹਦੇ ਵਿੱਚ ਅਸੀਂ ਹੁਣ ਆਪਦੇ ਬੱਚੇ ਪੜ੍ਹਾ ਲਾਂਗੇ ਜਾਂ ਆਪਦੇ ਦੁਕਾਨਾਂ ਚਲਾ ਲਾਂਗੇ, ਕੀ ਕਰ ਲਾਂਗੇ ਜੀ? ਹਜੇ ਰੈਂਟ ਦੇਣ ਵਾਲੇ ਪਏ ਨੇ, ਬਿਜਲੀ ਦਾ ਬਿੱਲ ਦੇਣ ਵਾਲਾ ਪਿਆ ਵਾ, ਕਿੱਥੋਂ ਪੂਰੇ ਕਰ ਲਾਂਗੇ ਜੀ? ਇੱਕ ਬੱਚਿਆਂ ਦੀਆਂ ਫੀਸਾਂ ਆਈਆਂ ਹੋਈਆਂ, ਹੁਣ ਐਡਮਿਸ਼ਨਾਂ ਕਰਾਉਣੀਆਂ, ਕਿੱਥੋਂ ਕਰੀਏ ਜੀ ਸਾਰਾ ਕੁਝ ਇਹ?
ਠੀਕ ਹੈ ਜੀ। ਹਾਂਜੀ। ਠੀਕ ਹੈ, ਧੰਨਵਾਦ।